ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਭਿਸ਼ੇਕ ਜਰੋਟਾ, ਤੁਸੀਂ ਦੇਖ ਰਹੇ ਹੋ SMZ news. ਗੱਲ ਕਰੀਏ ਲੁਧਿਆਣਾ ਦੇ ਵਿੱਚ ਆਏ ਦਿਨ ਗੁੰਡਾਗਰਦੀ ਵੱਧਦੀ ਜਾ ਰਹੀ ਹੈ ਤੇ ਤਾਜ਼ਾ ਮਾਮਲਾ ਲੁਧਿਆਣਾ ਦੇ ਮਾਧਵਪੁਰੀ, ਨਿਊ ਮਾਧਵਪੁਰੀ ਗਲੀ ਨੰਬਰ 7 ਦਾ ਹੈ, ਜਿੱਥੇ ਬੀਤੇ ਦਿਨੀ ਲੁਧਿਆਣਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਇੱਕ ਗੁਆਂਢੀ ਵੱਲੋਂ ਆਪਣੇ ਗੁਆਂਢੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਤੇ ਰਾਡਾਂ ਦੇ ਨਾਲ ਹਮਲਾ ਕੀਤਾ ਗਿਆ, ਜਿਹਦੇ ਵਿੱਚ ਮੋਟਰਸਾਈਕਲ, ਗੱਡੀਆਂ ਤੇ ਸਕੂਟਰਾਂ ਦੀ ਭੰਨਤੋੜ ਜੰਮ ਕੇ ਹੋਈ, ਇੱਟਾਂ ਰੋੜੇ ਵੀ ਚੱਲੇ। ਕਾਰਨ ਕੀ ਸੀਗਾ ਕਿ ਕਾਰਨ ਸਿਰਫ ਇੰਨਾ ਸੀ, ਗੁਆਂਢੀ ਵੱਲੋਂ ਰੋਕਿਆ ਗਿਆ ਸੀ ਕਿਉਂਕਿ ਜੈਨ ਪਰਿਵਾਰ ਸੀਗਾ, ਮੀਟ, ਅੰਡੇ ਅਤੇ ਉਹਨਾਂ ਦੇ ਛਿਲਕੇ ਕੋਠੇ ਤੇ ਜਾਂ ਉਹਨਾਂ ਦੇ ਬੂਹੇ ਅੱਗੇ ਨਾ ਸਿੱਟੇ ਜਾਣ, ਥੁੱਕ ਵਗੈਰਾ ਨਾ ਸਿੱਟਿਆ ਜਾਵੇ, ਕਿਉਂਕਿ ਜੈਨ ਪਰਿਵਾਰ ਸੀਗਾ, ਪਰਹੇਜ਼ ਕਰਦੇ ਸੀਗੇ ਤੇ ਉਹਨਾਂ ਨੂੰ ਉਹਦਾ ਖਮਿਆਜਾ ਭੁਗਤਣਾ ਪਿਆ। ਕਿਸ ਤਰੀਕੇ ਦੇ ਨਾਲ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਤੁਸੀਂ ਵੀ ਦੇਖੋ ਤੇ ਪੀੜਿਤ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਕੀ ਇਹ ਸਾਰਾ ਮਾਮਲਾ। ਤੁਹਾਡੀ ਲੜਾਈ ਹੋਈ ਹੈ, ਜਿਹੜੇ ਤੁਹਾਡੇ ਘਰੇ ਬੰਦੇ ਵੜੇ ਸੀ?
ਸਰ, ਉੱਪਰ ਛੱਤ ਦੇ ਹੱਡੀਆਂ ਹੁੱਡੀਆਂ ਸੁੱਟਦੇ ਸੀ, ਬਾਹਰ ਗੇਟ ਦੇ ਥੁੱਕਾ ਸੁੱਟਦੇ ਸੀ। ਇੰਨੇ ਨੂੰ ਮੈਂ ਉਹਨੂੰ ਸਾਹਮਣੇ ਨੂੰ ਸਚਿਨ ਨੂੰ ਬੁਲਾ ਕੇ ਪੁੱਛਿਆ ਵੀ ਫੋਟੋ ਹੈਗੀ ਆ ਤੁਹਾਡੇ ਕਾਰੀਗਰਾਂ ਨੂੰ, ਕਾਰੀਗਰਾਂ ਦੇ ਆ ਕੇ ਪੁੱਛੋ ਵੀ ਇਹ ਸਾਡੇ ਘਰ ਦੇ ਅੱਗੇ ਥੁੱਕਾ ਕਿਉਂ ਸੁੱਟਦੇ ਆ। ਇੰਨੇ ਨੂੰ ਉਹ ਤਿੰਨ ਜਣੇ ਆ ਗਏ ਆ, ਤਿੰਨ ਭਰਾ ਸੀ, ਅਸ਼ੋਕ, ਸਚਿਨ, ਦੀਪਕ। ਉਹਨਾਂ ਨੇ ਮੈਨੂੰ ਆ ਕੇ ਕੁੱਟਿਆ, ਲੱਤਾਂ ਮਾਰੀਆਂ ਤੇ ਮੇਰੀ ਮਿਸੀ ਨੂੰ ਆ ਕੇ ਡਿੱਗਿਆ, ਉਹਨਾਂ ਨੇ ਇੱਥੇ ਹੱਥ ਪਾ ਲਿਆ ਵਾ। ਬਸ ਇਹ ਗੱਲ ਹੈ।
ਤੇ ਔਰ ਜਿਹੜੇ ਹੋਰ ਬੰਦੇ ਨਾਲ ਸੀ, ਉਹ ਕੌਣ ਸੀ?
ਉਹ ਉਹਨਾਂ ਦੇ ਰਿਸ਼ਤੇਦਾਰ ਸੀ ਜੀ ਸਾਰੇ।
ਕਿੰਨੇ ਕੇ ਬੰਦੇ ਸੀਗੇ ਜਿਨ੍ਹਾਂ ਨੇ ਆ ਕੇ ਤੋੜ ਭੰਨ ਕੀਤੀ?
70-80 ਬੰਦੇ ਕਰੀਬ ਹੈਗੇ ਸੀ ਜੀ। ਉਹਨਾਂ ਦੇ ਮਾਮੇ, ਚਾਚੇ, ਤਾਏ, ਸੂਈ ਸਭ ਉੱਥੇ ਆ ਗਏ ਸੀ।
ਫਿਰ ਪਤਾ ਚੱਲਿਆ ਕਹਿੰਦੇ ਕੁਛ ਇਹਨਾਂ ਨੇ ਵਾਹਨ ਵੀ ਤੋੜੇ ਆ।
ਵਾਹਨ ਵੀ ਤੋੜੇ ਆ ਜੀ, ਸਾਡੀ ਆ ਬੁਲਟ ਹੈਗੀ ਆ ਜੀ, ਆਹ ਸਕੂਟੀ ਖੜੀ ਹੈ ਜੀ।
ਇਹਨਾਂ ਨੂੰ ਨੁਕਸਾਨ ਬਹੁਤ ਪਹੁੰਚਾਇਆ ਵਾ।
ਸਰ, ਉਹ ਪਤਾ ਚੱਲ ਰਿਹਾ ਕਹਿੰਦੇ ਵੀ ਕੋਈ ਪੁਲਿਸ ਮੁਲਾਜ਼ਮ ਸੀ, ਉਹਨਾਂ ਨਾਲ ਵੀ ਇਹਨਾਂ ਦੀ ਖਿੱਚ ਧੂਹ
ਹਾਂਜੀ, ਹੋਈ ਹੈ ਜੀ।
ਉਹਨਾਂ ਦਾ ਮੋਬਾਈਲ ਵੀ ਗੇਰਤਾ ਜੀ,
ਮੋਬਾਈਲ ਵੀ ਡੇਗਤਾ, ਕੱਪੜੇ ਵੀ ਛੱਤ ਮੈਂ ਆਪਣਾ ਗੇਟ ਬੰਦ ਕਰਕੇ ਖੋਲ੍ਹਿਆ ਨਹੀਂ।
ਘਰ ਪਹੁੰਚ ਕੇ ਆਪਣੀ ਜਾਨ ਬਚਾਈ ਸੀ ਕਿ ਪੁਲਿਸ ਦੀ ਗੱਡੀ ਪੰਜ ਮੁਲਾਜ਼ਮਾਂ ਦੇ ਹੁੰਦੇ ਹੋਏ।
ਮੈਂ ਗੇਟ ਖੋਲ੍ਹ ਦਿੰਦਾ ਤੇ ਸਮਝੋ ਇੱਕ ਜੱਦ ਦੀ ਜਾਨ ਚਲ ਜਾਣੀ ਸੀ।
ਤੁਹਾਡੇ ਸਰ ਕੁੱਲ ਕਿੰਨੇ ਬੰਦਿਆਂ ਨਾਲ ਮਾਰ ਕੁੱਟ ਹੋਈ ਆ?
ਸਾਡੇ ਨਾਲ ਹੋਈ ਹੈ, ਮੇਰੇ ਨਾਲ ਹੋਈ ਹੈ ਜੀ, ਤਿੰਨ ਚਾਰ ਜਣਿਆਂ ਦੀ।
ਤੁਹਾਡੇ ਪਰਿਵਾਰ ਦੇ ਕਿੰਨੇ ਬੰਦੇ ਸੀ ਜਿਨ੍ਹਾਂ ਨਾਲ?
ਮੈਂ ਆਪਣੇ ਕਦੋਂ ਮੇਰੇ ਨਾਲ ਲੜਾਈ ਹੋਈ ਸੀ, ਮੈਂ ਆਪਣੇ ਬ੍ਰਦਰ ਨੂੰ ਬੁਲਾਇਆ, ਸ਼ਿਵ ਜੈਨ ਹੈ ਜੀ ਉਹਦਾ ਨਾਂ। ਮੇਰੇ ਦੋ ਭਤੀਜੇ ਆ ਗਏ ਸੀ ਤੇ ਮੌਕੇ 'ਤੇ ਆ ਕੇ ਦੇਖਿਆ ਸੀ, ਉਹ ਬਹੁਤ ਕੁੱਟਦੇ ਸੀ। ਫਿਰ ਇਹਨਾਂ ਨੇ ਵੀ ਮਤਲਬ ਗੱਲਬਾਤ ਕੀਤੀ ਹੈ, ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਗੇਟ ਸਾਡੇ ਭੰਨੇ ਆ, ਇੱਟਾਂ ਸੁੱਟੀਆਂ ਉੱਪਰ।
ਸਰ, ਇਹ ਲੜਾਈ ਹੋਈ, ਕੀ ਮਾਮਲਾ ਕੀ ਸੀਗਾ ਪੂਰਾ?
ਮਾਮਲਾ ਇਹ ਆਹਮੋ ਸਾਹਮਣੇ ਘਰ ਹੈ ਰਕੇਸ਼ ਜੈਨ ਤੇ ਅਸ਼ੋਕ ਗੁਪਤਾ ਦਾ।
ਜੀ।
ਇਹਨਾਂ ਦੀ ਆਪਸ ਵਿੱਚ ਘਰੇਲੂ ਲੜਾਈ ਹੋਈ ਹੈ, ਜਿਵੇਂ ਨਿੱਕੀ ਨਿੱਕੀ ਗੱਲ ਤੋਂ ਹੁੰਦੀ ਘਰਾਂ 'ਚ। ਆਹਮੋ ਸਾਹਮਣੇ ਵੀ ਲੜਾਈ ਹੋਈ ਹੈ। ਤੇ ਸਾਡੇ ਮੁਲਾਜ਼ਮ ਉੱਥੇ ਪਹੁੰਚੇ, ਫਿਰ ਉਹ ਇਕੱਠ ਜ਼ਿਆਦਾ ਸੀਗਾ। ਫਿਰ ਬਾਅਦ 'ਚ ਉਹਨਾਂ ਨੂੰ ਇੱਥੇ ਥਾਣੇ ਲਿਆ ਕੇ ਜਿਹੜੀ ਕਾਰਵਾਈ ਬਣਦੀ ਸੀ ਉਹ ਕਰਤੀ ਹੈ।
ਸਰ, ਕਹਿੰਦੇ ਪੁਲਿਸ ਦੀ ਵਰਦੀ ਦੇ ਵੀ ਹੱਥ ਪਾਏ।
ਨਹੀਂ, ਹੱਥ ਨਹੀਂ ਪਾਇਆ, ਉਹ ਧੱਕਾ ਤੁੱਕਾ ਮਾੜਾ ਮੋਟਾ ਲੱਗ ਗਿਆ, ਰਸ਼ ਜ਼ਿਆਦਾ ਸੀ।
ਅੱਛਾ ਜੀ। ਤੇ ਸਰ, ਇਹ ਜਿਹੜੇ ਇਹਨਾਂ ਨਾਲ ਲੜਾਈ ਹੋਈ ਹੈ, ਜਿਹੜੇ ਜੈਨ ਪਰਿਵਾਰ ਆ, ਉਹਨਾਂ ਦੇ ਕਹਿੰਦੇ ਸੱਟਾਂ ਸੁੱਟਾਂ ਬਹੁਤ ਲੱਗੀਆਂ, ਮੋਟਰਸਾਈਕਲ ਤੋੜਤੇ, ਐਕਟਿਵਾ ਤੋੜਤੀ।
ਹਾਂ, ਮੋਟਰਸਾਈਕਲ ਲਿਆਂਦੇ ਆ ਤੇ ਖੜੇ ਆ, ਥਾਣੇ ਖੜੇ ਆ।
ਸਰ, ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਇਹਦੇ?
ਕਾਰਵਾਈ ਕਰਤੀ ਹੈ ਜੀ, ਜਿਹੜੀ ਬਣਦੀ ਸੀ ਉਹ ਕਰਤੀ ਹੈ ਜੀ, ਮੁਕੱਦਮਾ ਦਰਜ ਕਰਤਾ।
ਕਿੰਨੇ ਆਰੋਪੀ ਸਰ ਇਹ 'ਚ ਅਰੈਸਟ ਕੀਤੇ?
ਇਹਦੇ 'ਚ ਚਾਰ ਕੀਤੇ ਜੀ।
ਚਾਰ ਕੀਤੇ ਜੀ?
ਚਾਰ ਕੀਤੇ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਦਾ ਰਿਮਾਂਡ ਰਮੂੰਡ ਮਿਲ ਗਿਆ ਇਹਨਾਂ ਦਾ?
ਨਹੀਂ ਜੀ, ਹੁਣ ਪੇਸ਼ ਕਰਨ ਚੱਲੇ ਆ।
ਪੇਸ਼ ਕਰਨ ਚੱਲੇ ਹੋ। ਤੇ ਸਰ, ਜਿਹੜੇ ਆਰੋਪੀ ਹੈ, ਇਹ ਪਹਿਲੇ ਵੀ ਕੋਈ ਲੜਾਈ ਝਗੜਾ ਹੋਇਆ ਸੀ?
ਨਹੀਂ। ਨਹੀਂ, ਪਹਿਲੀ ਵਾਰੀ ਹੋਇਆ।
ਸਰ, ਦਿਨ ਦਿਹਾੜੇ ਇਦਾਂ ਮਾਰਕੁੱਟ ਕਰਨੀ, ਗੱਡੀਆਂ ਤੋੜ, ਬਾਈਕ ਤੋੜਦੇ ਨੇ, ਰਾਡਾਂ ਦੇ ਨਾਲ ਹਮਲਾ ਕੀਤਾ, ਕਈ ਲੋਕ ਜ਼ਖਮੀ ਵੀ ਹੋਏ ਆ ਇਹਦੇ 'ਚ।
ਇਹਦੇ ਵਿੱਚ ਨਾ ਕਈ ਕਾਰਨ ਹੋ ਜਾਂਦੇ ਆ, ਜਿਵੇਂ ਲੋਕ ਮੁਹੱਲੇ ਵਾਲੇ ਸ਼ਰਾਰਤੀ ਲੋਕ ਵੀ ਇਕੱਠੇ ਹੋ ਗਏ ਜਿਵੇਂ ਉਹ ਵੀ ਨਾਲ ਹੀ ਗਲ ਗੁਲ ਪੈ ਗਏ, ਵਿੱਚ ਹੀ ਉਹ ਲੱਗ ਪਏ।
ਜੀ। ਜੀ।
ਜਦੋਂ ਅਸੀਂ ਪਹੁੰਚੇ ਤੇ ਅੱਧੇ ਕੁ ਤਾਂ ਭੱਜ ਗਏ ਸੀਗੇ, ਅੱਧੇ ਕੁ ਉੱਥੇ ਹੈਗੇ ਸੀਗੇ। ਬਸ ਇਦਾਂ ਕਰਕੇ ਫਿਰ ਉਹ ਮੌਕੇ ਤੇ ਅਫਸਰ ਬੁਲਾ ਲਏ ਸੀਗੇ।
ਕਹਿੰਦੇ ਲੇਡੀਜ਼ ਸੀ, ਉਹਦੇ ਕੱਪੜੇ ਕੁਪੜੇ ਵੀ ਫਾੜਤੇ।
ਨਹੀਂ, ਉਹ ਸਾਡੇ ਤੇ ਪਹਿਲਾਂ ਭਾਵੇਂ ਕੋਈ ਗੱਲਬਾਤ ਹੋਈ ਹੋਵੇ, ਸਾਡੇ ਸਾਹਮਣੇ ਕੋਈ ਨਹੀਂ ਗੱਲ ਹੋਈ।
ਠੀਕ ਹੈ।
ਤੁਸੀਂ ਸੁਣ ਲਿਆ ਕਿਸ ਤਰੀਕੇ ਦੇ ਨਾਲ ਪੀੜਿਤ ਪਰਿਵਾਰ ਨੇ ਇੱਕੋ ਹੀ ਗੱਲ ਕਹੀ, ਸਾਡੇ ਉੱਤੇ ਜਿਹੜੇ ਅਸੀਂ ਮੀਟ, ਆਂਡੇ ਤੇ ਥੁੱਕ ਵਗੈਰਾ ਦੀ ਜਿਹੜੀ ਪਰਹੇਜ਼ ਕਰਦੇ ਸੀ, ਉਹਨਾਂ ਨੂੰ ਕਹਿੰਦੇ ਸੀ ਕਿ ਆਪਣੇ ਵਰਕਰਾਂ ਨੂੰ ਰੋਕਿਆ ਜਾਵੇ ਕਿ ਸਾਡੇ ਗੇਟ ਅੱਗੇ ਨਾ ਸਿੱਟਿਆ ਜਾਵੇ। ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਮਾਲਕ ਸੀਗੇ, ਜਿਨ੍ਹਾਂ ਨੂੰ ਬੁਲਾਇਆ ਗਿਆ ਸੀ ਘਰ ਗੱਲਬਾਤ ਕਰਨ ਲਈ, ਉਹਨਾਂ ਨੇ ਪੀੜਿਤ ਪਰਿਵਾਰ ਨਾਲ ਕੁੱਟਮਾਰ ਕੀਤੀ ਜੰਮ ਕੇ। 70 ਤੋਂ 80 ਬੰਦਿਆਂ ਨੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ। ਜੇ ਉਹ ਨਾ ਗੇਟ ਬੰਦ ਕਰਦੇ ਤੇ ਅੱਜ ਕਿਸੇ ਦੀ ਨਾ ਇੱਕ ਅੱਧੇ ਦੀ ਜਾਨ ਚਲੀ ਜਾਣੀ ਸੀ। ਪਰ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤੇ ਪੁਲਿਸ ਦੇ ਵਿੱਚ ਇੱਕ ਚੀਜ਼ ਮੈਂਸ਼ਨ ਕੀਤੀ ਕਿ ਹਾਂ ਵੀ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਇਆ, ਪੁਲਿਸ ਦੇ ਕੱਪੜਿਆਂ ਨੂੰ ਹੱਥ ਪਾਇਆ, ਵਰਦੀ ਨੂੰ ਹੱਥ ਪਾਇਆ, ਤੇ ਉਹਨਾਂ ਤੇ ਉਸ ਚੀਜ਼ ਦੀ ਵੀ ਧਾਰਾ ਦਾ ਜਿਹੜੀ ਆ ਵਾਧਾ ਕੀਤਾ ਗਿਆ ਹੈ ਕਿ ਪੁਲਿਸ ਨਾਲ ਉਹਨਾਂ ਨੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਹੋਰ ਕਿਹੜੇ-ਕਿਹੜੇ ਆਰੋਪੀਆਂ ਨੂੰ ਇਹਦੇ ਵਿੱਚ ਗ੍ਰਿਫਤਾਰ ਕਰਦੀ ਹੈ, ਕਿਉਂਕਿ 3 ਤੋਂ 4 ਆਰੋਪੀ ਹੈ ਜਿਹੜੇ ਉਹ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ, ਤੇ ਹੁਣ ਦੇਖਣਾ ਹੋਵੇਗਾ ਹੋਰ ਕਿੰਨੇ ਕੁ ਆਰੋਪੀਆਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ ਤੇ ਪੁਲਿਸ ਕੀ ਕਾਰਵਾਈ ਕਰਦੀ ਹੈ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.